ਲਓ ਬਈ, ਆਪਣਾ ਗਵਾਂਢੀ ਅੱਜ ਜਵਾਰ ਵੱਢ ਰਿਹਾ। ਮੈਂ ਵੀ ਖੇਤੋਂ ਆ ਰਿਹਾ ਸੀ, ਗੱਡੀ ਕੋਲੇ ਠੱਲੀ ਆ, ਆਸ਼ਾ ਟਰੈਕਟਰ ਹੈ। ਸੁਬਾਹ ਦਾ ਟਾਈਮ ਆ ਤੇ ਪਤੰਦਰ ਬਾਹਲਾ ਕੱਦ ਕਰਾਈ ਫਿਰਦਾ। ਕਿਹੜੀ ਜਵਾਰ ਆ, ਪੁੱਛਦੇ ਆ ਬਾਈ ਨੂੰ। ਸਾਰਾ ਪਿੰਡ ਚਾਰ ਵਾਲੇ ਪਾਸੇ ਹੈ, ਇਹਨੇ ਸਾਰਾ ਜ਼ੋਰ ਬਾਈ ਨੇ ਜਵਾਰ ਤੇ ਹੀ ਲਾਤਾ ਹੈ। ਮਨ ਖੁਸ਼ ਹੋ ਗਿਆ ਹੈ ਕਿਉਂਕਿ ਬੰਦਾ ਮਿਹਨਤ ਕਮਾਉਂਦਾ ਹੈ। ਰੱਬ ਜਾਣੇ ਬਾਈ ਝੋਨੇ ਤੋਂ ਵਿਹਲਾ ਕਿ ਕੀ ਚੱਕਰ ਆ, ਬਾਈ ਨੂੰ ਪੁੱਛਦੇ ਆ। ਹੋਰ ਬਾਈ ਕੁਲਦੀਪ, ਕੀ ਹਾਲ ਆ?
ਠੀਕ ਆ ਬਾਈ, ਕੀ ਹਾਲ ਆ?
ਵਧੀਆ, ਤੂੰ ਸੁਣਾ?
ਠੀਕ ਹੈ, ਵਧੀਆ ਬਾਈ ਅਮਨੇ।
ਕਿਵੇਂ ਫਿਰ ਟੱਕਰਿਆ ਵਿਆ ਸੁਬਾ ਸੁਬਾ?
ਹਾਂ, ਹੋਰ।
ਤੇ ਜਵਾਰ ਦਾ ਫਿਰ ਪੂਰੇ ਸ਼ੌਂਕ ਨਾਲ ਕਰੀਆ ਹੈ?
ਹੋਰ ਯਾਰ, ਪੱਠੇ ਫਿਰ ਸਰਦਾ ਨਹੀਂ, ਪੱਠੇ ਬਿਨਾਂ।
ਹੈ?
ਪੱਠੇ ਬਿਨਾਂ ਸਰਦਾ ਨਹੀਂਗਾ।
ਅੱਛਾ।
ਹਾਂ।
ਪੱਠੇ ਬਿਨਾਂ ਨਾਲੇ ਯਾਰ ਆਪਾਂ ਹੁਣ ਸਾਰੇ ਚਾਰ ਪਾਈ ਜਾਂਦੇ ਆ ਫਿਰ। ਮੈਂ ਵੀ ਪਾਇਆ, ਕੀ ਚੱਕਰ ਆ ਚਾਰ ਨੂੰ ਕਿੰਨਾ ਕੁ ਤੂੰ ਦਿਨਾ ਚੰਗਾ ਸਮਝਦਾ ਕਿ ਕੀ ਸਮਝਦਾ ਕਿ?
ਚਾਰ ਬਾਈ ਯਾਰ ਮੈਂ ਤਾਂ ਕਿਤੇ ਪਾਇਆ ਨਹੀਂਗਾ।
ਅੱਛਾ।
ਤੇ ਨਾ ਹੀ ਕੋਈ ਐਡੀ ਚੰਗੀ ਚੀਜ਼ ਲੱਗੀ।
ਤੈਨੂੰ ਲੱਗੀ ਨਹੀਂ?
ਐਤਕੀ ਪਸ਼ੂ ਬਹੁਤ ਬਿਮਾਰ ਹੋਏ ਆ ਲੋਕਾਂ ਦੇ।
ਅੱਛਾ।
ਕਿੰਨੀਆਂ ਗਾਈਆਂ ਬਿਮਾਰ ਹੋਈਆਂ।
ਨਹੀਂ ਯਾਰ, ਸਾਨੂੰ ਤਾਂ ਕੁਛ ਕਹਿ ਨਹੀਂ, ਤੈਨੂੰ ਕਿਹਨੇ ਦੱਸਦਾ?
ਸ਼ਿਕਾਇਤ ਬਾਈ ਯਾਰ ਐਵੇਂ ਵੀ ਸੋ ਤਾਂ ਸੱਜਰਾ ਲਿਆ ਕੇ ਵੱਢ ਕੇ ਚਾ ਕੁਤਰ ਕੇ ਪਾਉਣਾ।
ਠੀਕ ਆ।
ਤੇ ਸੋ ਆਪਾਂ ਜਦੋਂ ਨੱਪਦਾ ਤੇ ਉਹ ਗਲੀ ਜਾਣਾ, ਚੱਕ ਕੇ ਗਲਿਆ ਪਾ ਦੇਣਾ।
ਤੇ ਹੁਣ ਨਹੀਂ ਹੁਣ ਕਾਹਤੋਂ ਪਾਉਂਦੇ ਆ ਚਾਰ, ਕੀ ਆਂਦਾ ਤੂੰ ਨਾਲੇ ਉਹ?
ਚਾਰ ਬਾਈ ਯਾਰ ਇਹ ਵੀ ਨਿੱਤ ਵੱਢਣ ਤੋਂ ਟਲਦੇ ਆ।
ਅੱਛਾ।
ਵੀ ਨਿੱਤ ਸਾਨੂੰ ਵੱਢਣਾ ਨਾ ਪਵੇ, ਨਿੱਤ ਕੁਤਰਨਾ ਨਾ ਪਵੇ, ਨਿੱਤ ਖੇਤ ਨਾ ਜਾਣਾ ਪਵੇ, ਤਾਂ ਸਲਾਉਂਦੇ ਆ ਚਾਰ ਨੂੰ।
ਵਿਚਲੀ ਗੱਲ ਨਹੀਂ ਦੱਸਦੇ, ਤਾਂ ਸੁਣਾਉਂਦੇ ਆ, ਤਾਂ ਸੁਣਾਉਂਦੇ ਚਾਰ ਨੂੰ।
ਹੋਰ ਚਾਰ ਕੋਈ ਨੇੜੋਂ ਤਾਂ ਨਹੀਂ ਲੱਗਦਾ ਹੈ।
ਹਾਂ, ਤੇ ਬਾਈ ਜਵਾਰ ਦਾ ਕੱਦ ਵੇਖ ਸਕਦੇ ਆ ਬਾਈ, ਬਾਰਾਂ ਤੇਰਾਂ ਫੁੱਟ ਹੋਊ।
ਇਹ ਫੋਟ ਆ ਨਾਲੇ। ਹਾਂ, ਇਹ ਫੋਟ ਆ ਜਵਾਰ ਦੀ। ਜਿਹੜੀ ਜਿਹੜੀ ਪਹਿਲੀ ਜਵਾਰ ਸੀ ਉਹਦਾ ਇਦੋਂ ਵੀ ਜ਼ਿਆਦਾ ਕੱਦ ਸੀ।
ਅੱਛਾ, ਉਹ ਪਹਿਲੀ ਨਹੀਂ? ਵਾਹ ਬਈ ਵਾਹ।
ਹਾਂ, ਇਹ ਫੋਟ ਆ ਜਵਾਰ ਦੀ।
ਭਲਾਈਆਂ ਨੇ ਤਾਂ ਵੀ ਮਿਲਦਾ ਨਹੀਂ ਨੇੜੇ ਤੇੜੇ, ਤੂੰ ਕਿੱਥੋਂ ਚੱਕ ਲਿਆ ਇਹ? ਆ ਵੀ ਬੀਜਿਆ ਬਾਈ?
ਇਹ ਹੈ ਵਿਗੌਰ ਉਨਾਨਵੇਂ।
ਬਗੌਰ ਦਾ ਕਰਾ ਦੀਆਂ ਗੱਲਾਂ ਫਿਰ ਜਮਾਂ ਨਾ।
ਹਾਂ, ਵਿਗੌਰ ਉਨਾਨਵੇਂ।
ਹੁਣ ਮੈਨੂੰ ਲੱਗਦਾ ਤੀਜੀ ਫੁੱਟ ਵੀ ਦੇਊਗਾ ਨਾ?
ਹਾਂ ਹਾਂ, ਵਧੀਆ। ਨਹੀਂ, ਤੀਜੀ ਤਾਂ ਊਂ ਫੁੱਟਦੀ ਤਾਂ ਆਉਂਦੀ ਹੈ, ਪਰ ਨਹੀਂ ਸ਼ਾਇਦ ਮੈਂ ਨਹੀਂ ਇਹ ਤੀਜੀ ਫੁੱਟ ਲੈ।
ਘੱਟ ਦੇਊ? ਹਾਂ, ਪਰ ਤੇ ਤੂੰ ਉੱਪੜਿਆ ਨਹੀਂ ਜਾਂਦਾ ਯਾਰ।
ਹਾਂ
ਅੱਗੇ ਜਵਾਰਾਂ ਹੁੰਦੀਆਂ ਸੀ ਪਹਿਲਾਂ ਵੀ, ਇੱਕ ਦੂਜੇ ਅਗਲਾ ਪਾਉਣੀ ਪੈਂਦੀ ਸੀ ਨਾ, ਮਾੜੀ ਮੋਟੀ ਹੁੰਦੀ ਸੀ ਨਾ।
ਹਾਂ, ਬਸ ਅੱਗੇ ਤਾਂ ਉਹ ਇੰਨਾ ਵੀ ਬਾਈ ਮੈਂ ਸੱਚ ਇੱਕ ਗੱਲ ਹੋਰ ਦੱਸਣੀ ਹੈ, ਮੈਂ ਯੂਰੀਆ ਨਹੀਂ ਪਾਉਂਦਾ ਇਹਦੇ ਚ।
ਦੱਸੋ ਜੀ। ਜਮੇ ਨਹੀਂ ਬਾਈ?
ਆਹ ਮੈਨੂੰ ਨਾ ਡਾਈ ਦਾ ਰੇਟ ਪਤਾ ਹੈ ਤੇ ਯੂਰੀਆ ਮੈਂ ਸਾਰੇ ਸਾਲ ਚ ਇੱਕ ਗੱਟੇ ਨਾਲ ਸਾਰਦਾ, ਸਾਰੇ ਸਾਲ ਚ।
ਹੋਰ ਕੀ ਪਾਉਣੇ ਹੋ? ਹਾਂ, ਇਹ ਜਵਾਰ ਚ ਜਵਾਰ ਹੋ ਜਮੀ ਹੋਵੇ?
ਹਾਂ, ਜਵਾਰ ਜਵਾਰ ਹੋਵੇ ਜਮੀ ਹੋਵੇ, ਸਾਰੇ ਸਾਲ ਚ ਇੱਕ ਗੱਟੇ ਨਾਲ ਸਾਰ ਦਿੰਦਾ।
ਨਹੀਂ ਫਿਰ ਕਿਵੇਂ ਕਰਦਾ ਤੂੰ?
ਫਿਰ ਰੂੜੀ ਦੀ ਰੇਹ ਮੇਰੇ ਕੋਲੇ ਪਸ਼ੂ ਹੈਗੇ ਆ ਤੇ ਰੂੜੀ ਮੈਂ ਜੁੜਨ ਨਹੀਂ ਦਿੰਦਾ।
ਠੀਕ ਆ। ਹੂੰ।
ਆ ਤਿੰਨ ਕਿਆਰੇ ਆ ਤੇ ਬਸ ਮੈਂ ਵਾਰੀ ਨਾਲ ਹੀ ਕਿਆਰਾ ਜਦੋਂ ਵਿਹਲਾ ਬਸ ਇਹਨੂੰ ਛੇ ਮਹੀਨਿਆਂ ਤੋਂ ਮਿਲ ਜਾਂਦੀ।
ਸਾਲ ਦੇ ਸਾਲ ਮਿਲ ਹੀ ਜਾਂਦੀ ਇਹਨੂੰ ਫਿਰ, ਤਾਂ ਹੀ ਯਾਰ ਵਧੀਆ ਨਾ, ਕੱਦ ਵੀ ਠੀਕ ਹੈ। ਜ਼ਹਿਰ ਨਾਲ ਤਾਂ ਫਿਰ ਨੁਕਸਾਨ ਹੀ ਨੁਕਸਾਨ ਆ ਨਾ।
ਹਾਂ, ਬਸ ਮੈਂ ਪਹਿਲੇ ਪਾਣੀ ਤੇ ਪੰਜ ਕਿਲੋ ਯੂਰੀਆ ਪਹਿਲੇ ਪਾਣੀ ਤੇ ਜਦੋਂ ਕੋਰ ਭਿਉਣੇ ਆ ਉਦੋਂ ਪਾਉਣਾ ਪੰਜ ਕਿਲੋ ਕਨਾਲ ਦੀ, ਮੁੜ ਕੇ ਨਹੀਂ ਪਾਉਂਦਾ।
ਹਾਂ, ਮੁੜ ਕੇ ਭੁੱਲ ਜਾਣਾ।
ਫੋਟੋ ਚ
ਨਾਲੇ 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 ਬਾਈ ਦਾ ਵਾਹਣ ਜਮਾ ਖਤਰੇ ਦੀ ਨਿਸ਼ਾਨੀ ਚ ਨਾ ਇਹ, ਇੱਥੇ ਬੰਦਾ ਨਹੀਂ ਖੜਾ ਦੀਂਦਾ।
ਹਾਂ ਹਾਂ, ਇਹ ਡੂੰਘਾ ਵਾਹਣ ਬਾਈ, ਇੱਥੋਂ ਛੱਪੜ ਟੁੱਟ ਕੇ ਤੇ ਹਾਂ ਛੱਪੜ ਟੁੱਟ ਕੇ ਨਾ ਇਹਦੇ ਵਿੱਚ ਡਿੱਗ ਪੈਂਦਾ।
ਹਾਂ, ਤੇ ਫੇਰ ਵੀ ਬਾਈ ਨੇ ਜਵਾਰ ਦੀਆਂ ਗੱਲਾਂ ਕਰਾ ਛੱਡੀਆਂ ਕਿ ਨਹੀਂ ਬਾਈ?
ਹਾਂ ਹਾਂ, ਹੋਰ
ਚਾਹਵਾਨ ਮਿੱਤਰਾਂ ਨੂੰ ਬੀਜਣੀ ਚਾਹੀਦੀ। ਫਿਰ ਬਾਈ ਖੇਤੀ ਵੀ ਕਰਦਾ ਨਾਲ?
ਨਹੀਂ, ਖੇਤੀ ਨਹੀਂ ਕਰਦਾ ਬਾਈ, ਖੇਤੀ ਮੇਰੀ ਠੇਕੇ ਤੇ ਹੈ, ਆਪ ਮੈਂ ਦੁਕਾਨ ਕਰਦਾ।
ਅੱਛਾ, ਦੁਕਾਨ ਕਰਦਾ ਹੁਣ ਸੁਬਾਹ ਸੁਬਾਹ ਨਾਲੇ ਸਰੀਰ ਬਣਾ, ਨਾਲੇ ਪਸ਼ੂਆਂ ਨੂੰ ਖੁਸ਼ ਕਰਦਾ ਹੈ।
ਹਾਂ, ਹੋਰ ਵਧੀਆ।
ਤੈਨੂੰ ਦਿੰਦੇ ਆ ਉਹ ਦੂਜੇ ਦਵਾਵਾਂ ਹਨਾ, ਸਾਡੇ ਵਰਗਿਆਂ ਨੂੰ ਕੱਢਦੇ ਗਾਲਾਂ ਪਸ਼ੂ ਹਨਾ।
ਹਾਂ, ਬਸ ਮਹਾਰਾਜ ਮਹਾਰਾਜ ਬਾਈ ਯਾਰ।
ਠੀਕ ਆ ਬਾਈ, ਠੀਕ ਹੈ ਜੀ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।